ਹੁਣ ਮਰ ਕੇ ਦੁਬਾਰਾ ਜਿੰਦਾ ਹੋ ਸਕਣਗੇ ਲੋਕ? ਅਮੀਰ ਬੰਦੇ ਹੁਣੇ ਹੀ ਕਰਵਾ ਰਹੇ ਆਪਣੇ ਆਪ ਨੂੰ ਫਰੀਜ਼। ਵਿਗਿਆਨਿਕਾਂ ਨੇ ਕੱਢ ਲਿਆ ਨਵਾਂ ਤਰੀਕਾ। ਅਮਰ ਹੋਣਾ ਜਾਂ ਲੰਮੇ ਸਮੇਂ ਤੱਕ ਜਿਉਣਾ ਸ਼ੁਰੂ ਤੋਂ ਹੀ ਹਰ ਇੱਕ ਇਨਸਾਨ ਦੀ ਇੱਕ ਇੱਛਾ ਹੁੰਦੀ ਹੈ ਕਿ ਛੇਤੀ ਕੋਈ ਵੀ ਨਹੀਂ ਮਰਨਾ ਚਾਹੁੰਦਾ ਜਾਂ ਆਪਣੇ ਸਾਕ ਸੰਬੰਧੀਆਂ ਨੂੰ ਇਸ ਦੁਨੀਆ ਤੇ ਇਕੱਲਿਆਂ ਛੱਡ ਕੇ ਕੋਈ ਜਾਣਾ ਨਹੀਂ ਚਾਹੁੰਦਾ। ਪਰ ਹੁਣ ਦੁਬਾਰਾ ਜ਼ਿੰਦਾ ਹੋਣ ਨੂੰ ਲੈ ਕੇ ਕੁਝ ਰਿਸਰਚਾਂ ਹੋ ਰਹੀਆਂ ਨੇ, ਤਾਂ ਵਿਗਿਆਨਿਕਾਂ ਦੇ ਵੱਲੋਂ ਇੱਕ ਨਵਾਂ ਤਰੀਕਾ ਕੱਢ ਲਿਆ ਗਿਆ। ਤਾਂ ਦੱਸ ਦਈਏ ਕਿ ਅੱਜ ਦੇ ਸਮੇਂ ਦੇ ਵਿੱਚ ਇੱਕ ਅਜਿਹਾ ਜੋ ਤਕਨੀਕ ਕਹਿ ਸਕਦੇ ਹਾਂ, ਤਰੀਕਾ ਕਹਿ ਸਕਦੇ ਹਾਂ, ਅਪਣਾਇਆ ਜਾ ਰਿਹਾ ਵਿਗਿਆਨਿਕਾਂ ਦੇ ਵੱਲੋਂ ਕਿ ਜ਼ਿੰਦਾ ਬੰਦੇ ਨੂੰ ਫਰੀਜ਼ ਕੀਤਾ ਜਾ ਰਿਹਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਜ਼ਿੰਦਾ ਕੀਤਾ ਜਾ ਸਕੇ। ਯਾਨੀ ਫਰੀਜ਼ ਹੋ ਗਿਆ ਬੰਦਾ, ਮਰ ਗਿਆ ਸਮਝੋ, ਪਰ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਿੰਦਾ ਕੀਤਾ ਜਾ ਸਕਦਾ, ਭਾਵੇਂ 50 ਸਾਲ ਬਾਅਦ, ਭਾਵੇਂ 100 ਸਾਲ ਬਾਅਦ। ਸੋ ਇਹ ਕਿਹੜੀ ਪ੍ਰਕਿਰਿਆ ਹੈ, ਕਿਹੜੇ ਲੋਕ ਇਸ ਦੇ ਪਿੱਛੇ ਦੀਵਾਨੇ ਹੋਏ ਪਏ ਨੇ? ਦੱਸ ਦਈਏ ਕਿ ਅਮੀਰ ਲੋਕ ਜੋ ਨੇ ਉਹਨਾਂ ਦੇ ਵੱਲੋਂ ਇਸ ਪ੍ਰੋਸੈਸ ਨੂੰ ਕਰਵਾਉਣਾ ਸ਼ੁਰੂ ਵੀ ਕਰ ਦਿੱਤਾ ਗਿਆ, ਇਸ ਚਾਅ ਦੇ ਵਿੱਚ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਦੁਬਾਰਾ ਤੋਂ ਜ਼ਿੰਦਾ ਕੀਤਾ ਜਾ ਸਕਦਾ। ਇਹ ਸਾਰਾ ਪ੍ਰੋਸੈਸ ਕੀ ਹੈ, ਕਿਵੇਂ ਜੋ ਹੈ ਅਮੀਰ ਲੋਕਾਂ ਦੇ ਵਿੱਚ ਇਸ ਦਾ ਚਲਨ ਵੱਧਦਾ ਜਾ ਰਿਹਾ ਹੈ, ਕਿਵੇਂ ਬਾਡੀ ਨੂੰ ਉਸੇ ਤਰੀਕੇ ਦੇ ਨਾਲ ਪ੍ਰੀਜ਼ਰਵ ਕਰਕੇ ਇੰਨੇ ਸਾਲਾਂ ਤੱਕ ਰੱਖਿਆ ਜਾ ਸਕਦਾ ਹੈ ਕਿ ਕੁਝ ਸਾਲਾਂ ਬਾਅਦ ਉਹਨਾਂ ਨੂੰ ਦੁਬਾਰਾ ਜ਼ਿੰਦਾ ਕੀਤਾ ਜਾ ਸਕੇ। ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਅੱਜ ਕੱਲ੍ਹ ਦੇ ਤਕਨੀਕੀ ਯੁੱਗ ਦੇ ਵਿੱਚ ਅਸੀਂ ਆਪਣੇ ਆਸੇ-ਪਾਸੇ ਕਈ ਅਜੀਬੋ-ਗਰੀਬ ਖਬਰਾਂ ਸੁਣਦੇ ਹਾਂ, ਜਿਨ੍ਹਾਂ ਦੇ ਵਿੱਚੋਂ ਕੁਝ ਅਜਿਹੀਆਂ ਹੁੰਦੀਆਂ ਨੇ ਜੋ ਸਾਨੂੰ ਹੈਰਾਨ ਕਰ ਦਿੰਦੀਆਂ ਨੇ। ਇਸ ਵਿਚਾਲੇ ਅੱਜ ਅਸੀਂ ਗੱਲ ਕਰਾਂਗੇ ਉਹਨਾਂ ਲੋਕਾਂ ਬਾਰੇ ਜਿਨ੍ਹਾਂ ਨੂੰ ਮਰਨ ਤੋਂ ਬਾਅਦ ਦੁਬਾਰਾ ਜ਼ਿੰਦਾ ਕਰੇ ਜਾਣ ਦੀਆਂ ਚਰਚਾਵਾਂ ਹੋ ਰਹੀਆਂ ਨੇ। ਕਈ ਸਾਲ ਪਹਿਲਾਂ ਮਰਨ ਵਾਲੇ ਵਿਅਕਤੀਆਂ ਨੂੰ ਦੁਬਾਰਾ ਜ਼ਿੰਦਾ ਕੀਤਾ ਜਾ ਸਕਦਾ ਹੈ, ਇਹ ਸਵਾਲ ਬਣਿਆ ਹੋਇਆ। ਇਹ ਬਿਲਕੁਲ ਅਸੰਭਵ ਸਵਾਲ ਹੈ, ਪਰ ਦੁਨੀਆ ਦੇ ਸਾਰੇ ਲੋਕਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਗਿਆਨੀ ਮਰੇ ਹੋਏ ਲੋਕਾਂ ਨੂੰ ਦੁਬਾਰਾ ਜ਼ਿੰਦਾ ਕਰਨ ਦੀ ਤਕਨੀਕ ਦੀ ਖੋਜ ਕਰਨਗੇ ਅਤੇ ਸਾਲਾਂ ਪਹਿਲਾਂ ਮਰ ਚੁੱਕੇ ਲੋਕਾਂ ਨੂੰ ਦੁਬਾਰਾ ਜ਼ਿੰਦਾ ਕਰਨਾ ਸੰਭਵ ਹੋਏਗਾ। ਤੁਹਾਨੂੰ ਇਹ ਸੁਣ ਕੇ ਅਜੀਬ ਲੱਗ ਰਿਹਾ ਹੋਵੇਗਾ, ਪਰ ਦੁਨੀਆ ਦੇ ਸਾਰੇ ਅਮੀਰ ਲੋਕ ਦੁਬਾਰਾ ਜ਼ਿੰਦਾ ਹੋਣ ਦੀ ਉਮੀਦ ਦੇ ਵਿੱਚ ਜਿਉਂਦੇ ਹੋਏ ਆਪਣੇ ਸਰੀਰਾਂ ਦੀ ਕ੍ਰਾਇਓ ਪ੍ਰੀਜ਼ਰਵੇਸ਼ਨ ਕਰਵਾ ਰਹੇ ਨੇ। ਭਾਵ ਵਿਸ਼ੇਸ਼ ਤਕਨੀਕ ਰਾਹੀਂ ਉਹ ਸੈਂਕੜੇ ਸਾਲਾਂ ਤੋਂ ਆਪਣੇ ਆਪ ਨੂੰ ਫਰੀਜ਼ ਕਰਵਾ ਰਹੇ ਨੇ ਤਾਂ ਜੋ ਮਰਨ ਤੋਂ 50 ਸਾਲ ਬਾਅਦ ਵੀ ਉਹਨਾਂ ਦਾ ਸਰੀਰ ਜਿਵੇਂ ਦਾ ਹੈ ਉਵੇਂ ਦਾ ਹੀ ਬਣਿਆ ਰਹੇ। ਅਮੀਰ ਲੋਕ ਅਜਿਹਾ ਇਸ ਲਈ ਕਰਵਾ ਰਹੇ ਨੇ ਤਾਂ ਜੋ ਆਉਣ ਵਾਲੇ ਸਾਲਾਂ 'ਚ ਜੇਕਰ ਵਿਗਿਆਨੀ ਇਸ ਤਕਨੀਕ ਦੀ ਖੋਜ ਕਰ ਲੈਂਦੇ ਨੇ ਤਾਂ ਉਹਨਾਂ ਨੂੰ ਮੁੜ ਜ਼ਿੰਦਾ ਕਰ ਦਿੱਤਾ ਜਾਵੇ।
ਫਿਰ ਉਹਨਾਂ ਦਾ ਸਰੀਰ ਜਿਵੇਂ ਹੈ ਉਸੇ ਤਰ੍ਹਾਂ ਹੀ ਰਹੇਗਾ। ਇੰਨਾ ਹੀ ਨਹੀਂ, ਦੁਬਾਰਾ ਜ਼ਿੰਦਾ ਹੋਣ ਦੀ ਉਮੀਦ ਦੇ ਵਿੱਚ ਅਮੀਰ ਲੋਕ ਆਪਣੀ ਜਾਇਦਾਦ ਨੂੰ ਕਈ ਗੁਣਾ ਵਧਾ ਰਹੇ ਨੇ ਅਤੇ ਟਰਸਟ ਬਣਾ ਕੇ ਇਸ ਦੇ ਵਿੱਚ ਵਾਧਾ ਵੀ ਕਰ ਰਹੇ ਨੇ, ਤਾਂ ਜੋ ਜੇਕਰ ਮੌਤ ਤੋਂ ਬਾਅਦ ਉਹਨਾਂ ਦਾ ਜੀਵਨ ਦੁਬਾਰਾ ਸ਼ੁਰੂ ਹੁੰਦਾ ਹੈ ਅਤੇ ਉਹ ਦੁਬਾਰਾ ਜ਼ਿੰਦਾ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਗਰੀਬੀ ਦਾ ਸਾਹਮਣਾ ਨਾ ਕਰਨਾ ਪਵੇ, ਸਗੋਂ ਹੁਣ ਦੀ ਤਰ੍ਹਾਂ ਭਵਿੱਖ ਵਿੱਚ ਵੀ ਉਹ ਆਪਣੀ ਜ਼ਿੰਦਗੀ ਖੁਸ਼ਹਾਲੀ ਦੇ ਨਾਲ ਬਤੀਤ ਕਰਨਗੇ। ਅਮੀਰ ਲੋਕ ਹਮੇਸ਼ਾ ਅਮੀਰ ਰਹਿਣਾ ਚਾਹੁੰਦੇ ਨੇ, ਭਾਵ ਮੌਤ ਤੋਂ ਬਾਅਦ ਵੀ। ਇਸ ਲਈ ਉਹ ਆਪਣੇ ਆਪ ਨੂੰ ਫਰੀਜ਼ ਕਰਵਾ ਰਹੇ ਨੇ। ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਗੁਪਤ ਰੂਪ ਦੇ ਵਿੱਚ ਸੁਰੱਖਿਅਤ ਰੱਖਿਆ ਜਾਵੇ। ਉਹ ਆਪਣੀਆਂ ਸੰਪਤੀਆਂ ਨੂੰ ਵਧਾਉਣ ਦੇ ਲਈ ਟਰਸਟ ਬਣਾਉਂਦੇ ਨੇ ਜਦੋਂ ਤੱਕ ਉਹਨਾਂ ਨੂੰ ਦੁਬਾਰਾ ਨਿਵੇਸ਼ ਨਹੀਂ ਕੀਤਾ ਜਾ ਸਕਦਾ, ਭਾਵੇਂ ਇਹ ਸੈਂਕੜੇ ਸਾਲਾਂ ਬਾਅਦ ਹੋਵੇ, ਕਿਉਂਕਿ ਕੋਈ ਵੀ ਮਰੇ ਹੋਏ ਗਰੀਬਾਂ ਕੋਲ ਵਾਪਸ ਨਹੀਂ ਆਉਣਾ ਚਾਹੁੰਦਾ। ਖੁਸ਼ਕਿਸਮਤੀ ਨਾਲ ਅਮੀਰਾਂ ਦੇ ਲਈ ਦੌਲਤ ਨੂੰ ਅਮਰ ਬਣਾਉਣਾ ਮੌਤ ਨੂੰ ਉਲਟਾਉਣ ਨਾਲੋਂ ਵਧੇਰੇ ਹੱਲ ਕਰਨ ਯੋਗ ਹੈ। ਬਹੁਤ ਸਾਰੇ ਅਸਟੇਟ ਵਕੀਲ ਅਜਿਹੇ ਟਰਸਟ ਬਣਾ ਰਹੇ ਨੇ ਜਿਨ੍ਹਾਂ ਦਾ ਉਦੇਸ਼ ਦੌਲਤ ਨੂੰ ਵਧਾਉਣਾ ਹੈ, ਜਦੋਂ ਤੱਕ ਕਾਨੂੰਨੀ ਤੌਰ ਤੇ ਸੁਰੱਖਿਅਤ ਲੋਕਾਂ ਨੂੰ ਮੁੜ ਸੁਰਜੀਤ ਨਹੀਂ ਕੀਤਾ ਜਾ ਸਕਦਾ, ਭਾਵੇਂ ਇਹ ਸੈਂਕੜੇ ਸਾਲਾਂ ਬਾਅਦ ਹੋਵੇ। ਇਹ ਇੱਕ ਅਜਿਹੀ ਤਕਨੀਕ ਹੈ ਜਿਸ ਦੇ ਵਿੱਚ ਸਰੀਰ ਨੂੰ ਪੂਰੀ ਤਰ੍ਹਾਂ ਜ਼ਿੰਦਾ ਹਾਲਤ ਦੇ ਵਿੱਚ ਰੱਖਿਆ ਜਾਂਦਾ ਹੈ, ਯਾਨੀ ਕਿ ਕ੍ਰਾਇਓ ਪ੍ਰੀਜ਼ਰਵੇਸ਼ਨ, ਤਾਂ ਜੋ ਲੋਕਾਂ ਨੂੰ ਲੰਮੇ ਸਮੇਂ ਤੱਕ ਮਰਨ ਤੋਂ ਬਚਾਇਆ ਜਾ ਸਕੇ। ਅਸਲ ਦੇ ਵਿੱਚ ਇਹ ਮਰੇ ਹੋਏ ਮਨੁੱਖਾਂ ਨੂੰ ਮੁੜ ਸੁਰਜੀਤ ਕਰਨ ਦੀ ਇੱਕ ਤਕਨੀਕ ਹੈ ਜੋ ਮਨੁੱਖੀ ਸਰੀਰ ਦੇ ਸੈੱਲਾਂ ਅਤੇ ਟਿਸ਼ੂਆਂ ਨੂੰ ਅਯੋਗ ਕਰ ਦਿੰਦੀ ਹੈ ਅਤੇ ਉਹਨਾਂ ਨੂੰ ਇੰਨੇ ਘੱਟ ਤਾਪਮਾਨ ਤੇ ਰੱਖਦੀ ਹੈ ਕਿ ਉਹਨਾਂ ਨੂੰ ਕਈ ਸਾਲਾਂ ਤੱਕ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਲੋੜ ਪੈਣ ਤੇ ਕਈ ਸਾਲਾਂ ਬਾਅਦ ਇਹਨਾਂ ਨੂੰ ਮੁੜ ਸੁਰਜੀਤ ਕੀਤਾ ਜਾ ਸਕਦਾ ਹੈ। ਇਸ ਤਕਨੀਕ ਦੀ ਵਰਤੋਂ ਖਾਸ ਤੌਰ ਤੇ ਉਹਨਾਂ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਜੋ ਇਸ ਸਮੇਂ ਮਰ ਰਹੇ ਨੇ ਜਾਂ ਕਿਸੇ ਬਿਮਾਰੀ ਦੇ ਨਾਲ ਮਰਨ ਵਾਲੇ ਨੇ, ਜੋ ਇਸ ਸਮੇਂ ਦੁਨੀਆ ਦੇ ਵਿੱਚ ਲਾਇਲਾਜ ਹੈ, ਪਰ ਇਸ ਦਾ ਇਲਾਜ ਬਾਅਦ ਦੇ ਵਿੱਚ ਲੱਭੇ ਜਾਣ ਦੀ ਸੰਭਾਵਨਾ ਹੈ। ਲੋਕ ਫਿਰ ਉਮੀਦ ਕਰ ਰਹੇ ਨੇ ਕਿ ਇੱਕ ਵਾਰ ਇਲਾਜ ਲੱਭੇ ਜਾਣ ਤੇ ਕ੍ਰਾਇਓ ਪ੍ਰੀਜ਼ਰਵੇਸ਼ਨ ਉਹਨਾਂ ਨੂੰ ਦੁਬਾਰਾ ਜ਼ਿੰਦਾ ਕਰ ਦੇਵੇਗੀ।